ਬਟਾਲਾ ਅੰਦਰ ਅ ਬਟਾਰ ਕਮਿਸ਼ਨਰ ਮਿਊਸਪਲ ਕਾਰਪੋਰੇਸ਼ਨ ਬਟਾਲਾ ਅੰਦਰ ਅ ਜਿਹੜੇ ਕਾਰੇ ਤੋਂ ਕਾਰੇ ਦੁਆਰਾ ਇਹ ਲੱਗ ਜਾਂਦੀਆਂ ਦੇਖੋ ਬਟਾਲਾ ਸ਼ਹਿਰ ਦੇ ਅੰਦਰ ਬਟਾਰ ਕਮਿਸ਼ਨਰ ਮਿਊਸਪਲ ਕਾਰਪੋਰੇਸ਼ਨ ਬਟਾਲਾ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਜਿਹੜੇ ਇੰਪਰੋਚਮੈਂਟ ਆ ਇਹਨੂੰ ਹਟਵਾ ਰਹੇ ਹਾਂ ਔਰ ਇਸ ਗੱਲ ਨੂੰ ਅਸੀਂ ਇਨਸ਼ੋਰ ਕਰਾਂਗੇ ਕਿ ਇਹ ਦੁਬਾਰਾ ਬਾਰ-ਬਾਰ ਨਾ ਲੱਗੇ ਲੋਕਾਂ ਨੂੰ ਪਿਆਰ ਨਾਲ ਵੀ ਸਮਝਾ ਰਹੇ ਆ ਜਾਗਰੂਕ ਵੀ ਕਰ ਰਹੇ ਆ ਤੇ ਸਾਫ ਸਫਾਈ ਦਾ ਵੀ ਨਾਲ ਨਾਲ ਇਹਨਾਂ ਨੂੰ ਐਜੂਕੇਟ ਕਰ ਰਹੇ ਦੇਖੋ ਇਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਦੁਕਾਨਦਾਰਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਇਹਨਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਚੀਜ਼ ਹੈ ਉਹਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਹੈ ਤੇ ਜਦੋਂ ਅਸੀਂ ਕਿਸੇ ਐਂਟਰੋਚਮੈਂਟ ਨੂੰ ਹਟਾਉਣੇ ਆਂ ਤੇ ਬਤਵੰਦਰ ਦਾ ਵੀ ਫਰਜ਼ ਬਣਦਾ ਹੈ ਕਿ ਦੁਬਾਰਾ ਉਹਨੂੰ ਅੱਗੇ ਨਾ ਕਰੇ ਪਰ ਪਬਲਿਕ ਦਾ ਵੀ ਫਰਜ਼ ਬਣਦਾ ਹੈ ਕਿ ਉਹਦੇ ਅੰਦਰ ਸਹਿਯੋਗ ਦੇਵੇ ਮਿਊਨਿਸਪਲ ਕਾਰਪੋਰੇਸ਼ਨ ਸਰ ਅਮਰੇ ਨਹੀਂ ਅਮਰੇ ਇਦੋਂ ਦੀ ਲੰਗੀਆਂ ਆ ਮਨਸਪਲ ਲੰਗੀਆਂ ਆ ਆਹ ਜਿਹੜੇ ਲੰਗੀਆਂ ਆ ਉਹਨਾਂ ਨੂੰ ਬਲੀ ਔਖਾ ਲੱਗਦਾ ਉਹਨਾਂ ਨੂੰ ਦਿਖਾ ਬੰਦ ਕਰਦੇ ਐਸ ਰੋਡ ਤੇ ਹੀ ਚੱਲ ਰਹੀ ਦਿੱਖੀ ਐ ਹੁਣ ਅੱਜ ਉਸੇ ਕਰਕੇ ਅਸੀਂ ਇਹ ਡਰਾਈਵ ਸ਼ੁਰੂ ਕੀਤੀ ਹੈ ਔਰ ਅਸੀਂ ਇਸ ਗੱਲ ਨੂੰ ਅ ਅੱਗੇ ਤੋਂ ਅੱਗੇ ਇੱਕ ਨੀ ਬਣਾਵਾਂਗੇ ਕਿ ਐਂਟਰੋਚਮੈਂਟ ਨਾ ਹੋਵੇ ਤਾਂ ਕਿ ਜੋ ਵੀ ਕੋਈ ਵੀ ਅਮਰਜੈਂਸੀ ਗੱਡੀ ਜਾਂ ਕੋਈ ਆਮ ਗੱਡੀ ਵੀ ਹੈ ਉਹਨੂੰ ਵੀ ਟ੍ਰੈਫਿਕ ਦੇ ਅੰਦਰ ਨਾ ਪ੍ਰੋਬਲਮ ਆਵੇ ਬੇਸਿਕ ਲੈਕ ਹੀ ਹੁੰਦਾ ਹੈ ਕਿ ਹਲਰ ਸੈਕਸ਼ਨ ਨਾ ਹੋਵੇ ਤਾਂ ਕਿ ਜਿਹੜਾ ਰਿਪੀਟ ਲਿਗਾ ਗਿਆ ਹੈ ਦੇਖੋ ਅਸੀਂ ਅੱਜ ਹਦਾਨ ਵਾਸਤੇ ਜਿਸ ਸਮਾਂ ਆਏ ਆ ਮੈਂ ਖੁਦ ਆਇਆ ਬਤਾਰ ਤੁਮ ਜਿਸਤਾਂ ਫੰਡ ਦਾ ਵੀ ਇੱਕ ਫਰਜ਼ ਬਣਦਾ ਹੈ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕੋਈ ਜ਼ਰੂਰਤ ਨਹੀਂ ਕਿ ਕਾਨੂੰਨ ਦੇ ਡੰਡੇ ਨਾਲ ਹੀ ਸਿੱਧਾ ਕਰਨਾ ਇਹਨਾਂ ਦਾ ਵੀ ਫਰਜ਼ ਬਣਦਾ ਜਦੋਂ ਅਸੀਂ ਹਟਾਤਾ ਇਨਟਰੋਚਮੈਂਟ ਇਹਨਾਂ ਨੂੰ ਕੱਲ ਨਹੀਂ ਲਾਉਣੀ ਚਾਹੀਦੀ ਟੋਖਰੀਆਂ ਅੱਗੇ ਜਿਹੜਾ ਨਗਰ ਦੇ ਕੋਈ ਦੁਬਾਰਾ ਆਉਂਦੇ ਨੇ ਕੋਈ ਕਾਨੂੰਨੀ ਕਰਦੇ ਦੇਖੋ ਅਸੀਂ ਸ਼ੁਰੂ ਸ਼ੁਰੂਸ ਤੋਂ ਬੇਨਤੀ ਕਰਾਂਗੇ ਅ ਉਸ ਤੋਂ ਬਾਅਦ ਸਖਤੀ ਵੀ ਕਰਾਂਗੇ ਹਰ ਮਸਲੇ ਤੇ ਇਨਸੈਲੈਂਸ ਕਰ ਜਾਈਏ ਅਸੀਂ ਸਾਰੀ ਚੀਜ਼ਾਂ ਨੂੰ ਕਰ ਰਹੇ ਹਾਂ ਜੀ ਸਭ ਨੂੰ ਕਰ ਰਹੇ ਹਾਂ ਅ ਔਰ ਸਾਰਿਆਂ ਸਹਿਯੋਗ ਚਾਹੀਦਾ ਜੇ ਸਾਰੇ ਕਲੈਕਟਿਵਲੀ ਸਹਿਯੋਗ ਦੇ ਸਾਡਾ ਤੇ ਜ਼ਰੂਰੀ ਮਸਲੇ ਦਾ ਹੱਲ ਹੋਏਗਾ ਸਾਨੂੰ ਉਮੀਦ ਹੈ ਨਹੀਂ ਕਰਦੇ ਕਾਰਵਾਈ ਹੋਏਗੀ ਬਿਲਕੁਲ ਜੀ ਅਸੀਂ ਪਹਿਲਾਂ ਬੇਨਤੀ ਕਰਾਂਗੇ ਜੇ ਫਿਰ ਵੀ ਕੋਈ ਨਹੀਂ ਮੰਨਦਾ ਤੇ ਫਿਰ ਜੋ ਕਾਨੂੰਨ ਦੇ ਨਿਯਮ ਦੇ ਅਨੁਸਾਰ ਬੰਦੀ ਕਾਰਵਾਈ ਕੀਤੀ ਗਈ